ਗੁੱਡ ਈਵਨਿੰਗ ਬਈ ਸਾਰਿਆਂ ਨੂੰ। ਲਓ ਜੀ, ਆਪਾਂ ਤੁਹਾਡੇ ਲਈ ਫਿਰ ਹਾਜ਼ਰ ਹਾਂ PYQ ਦੀ ਕਲਾਸ ਲੈ ਕੇ। ਲਓ ਜੀ, ਇਹ ਸਾਡੇ ਬੈਚ ਚੱਲ ਰਹੇ ਨੇ ਕਾਂਸਟੇਬਲ ਦੇ, ਤੁਸੀਂ ਸਾਡੇ ਨਾਲ ਜੁਆਇਨ ਕਰ ਸਕਦੇ ਹੋ। ਲਓ ਜੀ, ਤੁਹਾਡੇ ਲਈ ਸਭ ਤੋਂ ਪਹਿਲਾ ਸਵਾਲ ਜਿਹੜਾ ਹੈ, ਜਿਹੜੇ ਵਿਦਿਆਰਥੀਆਂ ਨੇ ਜੁਆਇਨ ਕਰ ਲਿਆ ਇੱਕ ਵਾਰੀ ਧਿਆਨ ਜ਼ਰੂਰ ਦੇ ਲਿਓ ਬਈ। ਲਓ ਜੀ, ਸਭ ਤੋਂ ਪਹਿਲਾ ਹੈ, ਗੁਰਮੁਖੀ ਲਿਪੀ ਵਿੱਚ ਅਨੁਨਾਸਿਕੀ ਧੁਨੀਆਂ ਹਨ। ਕਿਹੜੀਆਂ ਕਿਹੜੀਆਂ ਅਨੁਨਾਸਿਕੀ ਧੁਨੀਆਂ ਨੇ ਬਈ? ਜਿਹੜੇ ਵਿਦਿਆਰਥੀਆਂ ਨੇ ਜੁਆਇਨ ਕੀਤਾ ਇੱਕ ਵਾਰੀ ਸਵਾਲ ਦੇ ਜਵਾਬ ਜ਼ਰੂਰ ਦਿਓ ਬਈ। ਕ ਖ ਨ ਲ ਨ ਮ ਣ ਮ, ਠੀਕ ਹੈ ਜੀ। ਫਿਰ ਸਾਡੇ ਕੋਲ ਣ ਹੈਗਾ ਜਾਂ ਊ ਹੈ ਤੇ ਚ ਹੈ। ਇਸ ਦੇ ਵਿੱਚੋਂ ਕਿਹੜੀ ਜਿਹੜੀ ਹੈਗੀ ਆ ਅਨੁਨਾਸਿਕੀ ਧੁਨੀਆਂ ਨੇ? ਦੇਖੋ ਬਈ, ਪੇਪਰ ਤੁਹਾਡਾ ਛੇਤੀ ਆ ਗਿਆ, ਇਸ ਕਰਕੇ ਇਹਨਾਂ ਸਵਾਲਾਂ ਨੂੰ ਰੀਡ ਕਰ ਲਓ, ਤੁਹਾਡੇ ਲਈ ਬੈਨੀਫਿਟ ਹੋਊਗਾ। ਜਿਹੜੇ ਵਿਦਿਆਰਥੀ ਨੇ ਕਲਾਸ ਜੁਆਇਨ ਕੀਤੀ ਆ, ਸਵਾਲ ਦਾ ਇੱਕ ਵਾਰੀ ਜਵਾਬ ਦਿਓ ਬਈ। ਹਾਂਜੀ ਰਾਜੇ, ਇੱਕ ਵਾਰੀ ਲਿੰਕ ਨੂੰ ਸ਼ੇਅਰ ਕਰ ਦਿਓ ਬਈ ਸਾਰਿਆਂ ਤੱਕ, ਤਾਂ ਜੋ ਬਾਕੀ ਵਿਦਿਆਰਥੀ ਵੀ ਜਿਹੜਾ ਹੈ ਆਪਣੀ ਕਲਾਸ ਨਾਲ ਜੁੜ ਜਾਣ। ਲਓ ਜੀ, ਇਸ ਦਾ ਜਿਹੜਾ ਆਨਸਰ ਆਉਣਾ ਸੀ ਤੁਹਾਡਾ, ਉਹ ਆਉਣਾ ਡੀ। ਤਾਂ ਪੰਜਾਬੀ ਗੁਰਮੁਖੀ ਲਿਪੀ ਦੇ ਵਿੱਚ ਜਿਹੜੀਆਂ ਹੈ ਪੰਜ ਅਨੁਨਾਸਿਕੀ ਧੁਨੀਆਂ ਨੇ, ਜਿਨ੍ਹਾਂ ਨੂੰ ਅਸੀਂ ਨਾਸਕੀ ਕਹਿ ਦਿੰਦੇ ਆ। ਸੌਰੀ, ਡੀ ਨਹੀਂ ਆਉਣਾ। ਇਹਦੇ ਵਿੱਚੋਂ ਆਨਸਰ ਜਿਹੜਾ ਆਉਣਾ ਸਾਡੇ ਕੋਲੇ ਪੰਜ ਅਨੁਨਾਸਿਕੀ ਧੁਨੀਆਂ ਨੇ ਬਈ, ਯਾਦ ਰੱਖ ਲਿਓ। ਆਂਗਾ, ਔਆ, ਨਾਣਾ, ਨੰਨਾ ਤੇ ਮੰਮਾ। ਤਾਂ ਆਨਸਰ ਜਿਹੜਾ ਬਣਦਾ ਉਹ ਸੀ ਬਣਦਾ, ਯਾਦ ਰੱਖ ਲਿਓ। ਲਓ ਜੀ, ਤੁਹਾਡੇ ਲਈ ਫਿਰ ਅਗਲਾ ਸਵਾਲ ਹਾਜ਼ਰ ਹੈ।
ਡਾਰ ਸ਼ਬਦ ਕਿਸ ਨਾਮ ਨਾਲ ਸੰਬੰਧਿਤ ਹੈ? ਤੁਹਾਡੇ ਲਈ ਦੂਸਰਾ ਸਵਾਲ ਆ ਬਈ, ਡਾਰ ਸ਼ਬਦ ਜਿਹੜਾ ਹੈ ਉਹ ਕਿਸ ਨਾਲ ਸੰਬੰਧਿਤ ਆ? ਭਾਵਵਾਚਕ ਨਾਮ ਨਾਲ, ਜਾਤੀਵਾਚਕ ਨਾਮ ਨਾਲ, ਖਾਸ ਨਾਮ ਨਾਲ ਜਾਂ ਇਕੱਠਵਾਚਕ ਨਾਮ ਨਾਲ? ਸਤਿ ਸ੍ਰੀ ਅਕਾਲ ਜੀ ਰਾਜੇ, ਤੁਹਾਡੇ ਲਈ ਫਿਰ ਦੂਸਰਾ ਸਵਾਲ ਹਾਜ਼ਰ ਹੈ ਬਈ। ਹਾਂਜੀ, ਅਰਪਣ ਜੀ ਡੀ ਜੀ, ਪ੍ਰੀਤ ਭੱਟੀ ਜੀ ਡੀ, ਸੈਕੰਡ ਦਾ ਡੀ ਬਈ। ਠੀਕ ਹੈ ਜੀ, ਡਾਰ ਸ਼ਬਦ ਜਿਹੜਾ ਹੈ ਉਹ ਸਮੂਹ ਨੂੰ ਪ੍ਰਗਟ ਕਰਦਾ ਬਈ, ਇਸ ਕਰਕੇ ਇਹ ਜਿਹੜਾ ਹੈ ਸਾਡੇ ਕੋਲੇ ਇਕੱਠਵਾਚਕ ਜਿਹੜਾ ਹੈ ਉਹ ਨਾਮ ਹੈ। ਲਓ, ਅਗਲਾ ਸਵਾਲ ਤੁਹਾਡੇ ਲਈ ਫਿਰ ਹਾਜ਼ਰ ਹੈ। ਹੇਠ ਲਿਖੇ ਸਮਾਸੀ ਸ਼ਬਦਾਂ ਦੇ ਵਿੱਚੋਂ ਸਮਾਨਾਰਥਕ ਸਮਾਸੀ ਸ਼ਬਦ ਚੁਣਨਾ ਬਈ। ਵਿਆਹ ਸ਼ਾਦੀ, ਹਾਰ ਜਿੱਤ, ਬੇਟਾ ਬੇਟੀ, ਚੰਗਾ ਮੰਦਾ। ਸਮਾਸੀ ਸ਼ਬਦਾਂ ਦੇ ਵਿੱਚੋਂ ਸਮਾਨਾਰਥਕ ਸ਼ਬਦ ਚੁਣਨਾ ਬਈ। ਤੁਹਾਡੇ ਲਈ ਸਵਾਲ ਅਗਲਾ ਜਿਹੜਾ ਹੈ ਉਹ ਸਮਾਨਾਰਥਕ ਹੁੰਦਾ। ਸਮਾਨਾਰਥਕ ਦਾ ਮਤਲਬ ਹੁੰਦਾਗਾ ਇੱਕ ਸ਼ਬਦ ਦੇ ਇੱਕੋ ਅਰਥਾਂ ਵਾਲੇ ਹੋਰ ਸ਼ਬਦ, ਇੱਕੋ ਅਰਥਾਂ ਵਾਲੇ ਹੋਰ ਸ਼ਬਦ। ਅੱਛਾ ਜੀ, ਅੱਛਾ ਜੀ, ਅੱਛਾ ਜੀ, ਲਓ ਜੀ, ਹੁਣ ਠੀਕ ਹੈ ਜੀ। ਹੇਠ ਲਿਖੇ ਸਮਾਸੀ ਸ਼ਬਦਾਂ ਦੇ ਵਿੱਚੋਂ ਸਮਾਨਾਰਥਕ ਸਮਾਸੀ ਸ਼ਬਦ ਚੁਣਨਾ ਬਈ। ਪ੍ਰੀਤ ਪੱਟੀ ਜੀ ਏ, ਅਰਸ਼ਦੀਪ ਕੌਰ ਜੀ ਏ। ਲਓ ਜੀ, ਜਿਸ ਵਿਦਿਆਰਥੀ ਦਾ ਏ ਆਨਸਰ ਆਇਆ ਬਿਲਕੁਲ ਰਾਈਟ ਹੈਗਾ। ਇਹ ਬਣਨਾ ਵਿਆਹ ਸ਼ਾਦੀ, ਵਿਆਹ ਦਾ ਮਤਲਬ ਵੀ ਉਹੀ ਹੁੰਦਾ ਤੇ ਸ਼ਾਦੀ ਦਾ ਮਤਲਬ ਵੀ ਜਿਹੜਾ ਹੈ ਉਹੀ ਹੁੰਦਾ, ਇਸ ਕਰਕੇ ਸਾਡੇ ਕੋਲੇ ਇਹ ਸ਼ਬਦ ਹੈਗਾ। ਹਾਰ ਇਹ ਕੱਟਿਆ ਗਿਆ, ਹਾਰ ਤੇ ਜਿੱਤ ਆਪੋਜ਼ਿਟ ਹੋ ਗਏ, ਬੇਟਾ ਬੇਟੀ ਇਹ ਵੀ ਆਪੋਜ਼ਿਟ ਹੋ ਗਏ, ਚੰਗਾ ਮੰਦਾ ਜਿਹੜਾ ਹੈ ਇਹ ਵੀ ਆਪੋਜ਼ਿਟ ਹੋ ਗਏ। ਲਓ ਜੀ, ਤੁਹਾਡੇ ਲਈ ਫਿਰ ਅਗਲਾ ਸਵਾਲ ਜਿਹੜਾ ਹੈ, ਅਗਲਾ ਸਵਾਲ ਤੁਹਾਡੇ ਲਈ ਹੈ ਪ੍ਰਸ਼ਨ, ਬਦਸ਼ਕਲ, ਬਦਸੂਰਤ, ਕੋਝਾ, ਭੈੜਾ ਸ਼ਬਦ ਦਾ ਹੋਰ ਕਿਹੜਾ ਸ਼ਬਦ ਜਿਹੜਾ ਹੈ ਉਹ ਸਮਾਨਾਰਥਕੀ ਹੈ? ਮਾੜਾ, ਕਰੂਪ, ਸੁੰਦਰ ਤੇ ਭੈਂਗਾ। ਹੋਰ ਕਿਹੜਾ ਸ਼ਬਦ ਸਮਾਨਾਰਥਕੀ ਸ਼ਬਦ ਹੋ ਸਕਦਾ ਹੈ? ਉਹ ਸ਼ਬਦ ਦੇਖਣਾ ਬਈ। ਲਓ ਜੀ, ਕਈ ਵਿਦਿਆਰਥੀ ਦਾ ਆਨਸਰ ਸੀ ਆ ਰਿਹਾ, ਕਈਆਂ ਦਾ 2 ਆ ਰਿਹਾ। ਲਓ ਜੀ, ਸਾਡੇ ਕੋਲੇ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਬਦਸ਼ਕਲ ਹੈਗਾਗਾ, ਬਦਸ਼ਕਲ, ਬਦਸੂਰਤ, ਕੋਝਾ, ਭੈੜਾ, ਇਹ ਜਿਹੜੇ ਇੱਕੋ ਅਰਥ ਰੱਖਦੇ ਨੇ। ਫਿਰ ਸਾਡੇ ਕੋਲ ਜਿਹੜਾ ਹੈ ਮਾੜਾ, ਮਾੜਾ ਅਲੱਗ ਅਰਥ ਰੱਖਦਾ ਗਾ। ਕਰੂਪ ਜਿਹੜਾ ਹੈ, ਕਰੂਪ ਇਹਨਾਂ ਦੇ ਨਾਲ ਦਾ ਮਿਲਦਾ ਜੁਲਦਾ ਅਰਥ ਰੱਖਦਾ। ਸੁੰਦਰ ਜਿਹੜਾ ਹੈ ਉਹ ਵਿਰੋਧੀ ਸ਼ਬਦ ਹੋ ਗਿਆ। ਭੈਂਗਾ ਜਿਹੜਾ ਹੈ, ਭੈਂਗੇ ਦੇ ਬਿਲਕੁਲ ਅਰਥ ਬਦਲ ਗਏ, ਜੋ ਟੇਢਾ ਦੇਖਦਾ ਹੁੰਦਾ ਉਸ ਨੂੰ ਅਸੀਂ ਭੈਂਗਾ ਕਹਿੰਦੇ ਹਾਂ। ਲਓ ਜੀ, ਇਹਦਾ ਆਨਸਰ ਫਿਰ ਆਉਣਾ ਸੀਗਾ 2 ਨੰਬਰ। ਜਿਹੜੇ ਵਿਦਿਆਰਥੀਆਂ ਨੇ 2 ਨੰਬਰ ਆਨਸਰ ਆਇਆ, ਬਿਲਕੁਲ ਰਾਈਟ ਨੇਗੇ। ਲਓ ਜੀ, ਅਗਲਾ ਸਵਾਲ ਤੁਹਾਡੇ ਲਈ ਹੈ, ਮੁਲਤਾਨੀ ਉਪਭਾਸ਼ਾ ਕਿਹੜੇ ਖੇਤਰ ਵਿੱਚ ਬੋਲੀ ਜਾਂਦੀ ਹੈ? ਮੁਲਤਾਨੀ ਉਪਭਾਸ਼ਾ ਕਿਹੜੇ ਖੇਤਰ ਵਿੱਚ ਬੋਲੀ ਜਾਂਦੀ ਹੈ? ਸਿੰਧ ਵਿੱਚ, ਸਾਰੇ ਪਾਕਿਸਤਾਨ ਵਿੱਚ, ਜਾਂ ਜ਼ਿਲ੍ਹਾ ਮੁਲਤਾਨ ਵਿੱਚ, ਜਾਂ ਲਾਹੌਰ ਦੇ ਵਿੱਚ? 5 ਨੰਬਰ ਦਾ ਆਨਸਰ ਦਿਓ ਬਈ, 5 ਨੰਬਰ ਦਾ। ਹਾਂਜੀ ਰਾਜੇ, ਮੁਲਤਾਨੀ ਜਿਹੜੀ ਹੈ ਉਹ ਕਿਹੜੇ ਖੇਤਰ ਵਿੱਚ ਬੋਲੀ ਜਾਂਦੀ ਹੈ? ਮੁਲਤਾਨੀ ਕਿਹੜੇ ਖੇਤਰ ਵਿੱਚ ਬੋਲੀ ਜਾਂਦੀ ਹੈ? ਮੁਲਤਾਨੀ ਕਿਹੜੇ ਖੇਤਰ ਵਿੱਚ ਬੋਲੀ ਜਾਂਦੀ ਹੈ? 5 ਦਾ ਸੀ, ਪ੍ਰੀਤ ਪੱਟੀ ਜੀ ਸੀ, ਆਸ਼ਾ ਸੋਤਾ ਜੀ ਸੀ। ਲੋ ਜੀ, ਆਪਾਂ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਖੇਤਰ ਵਿੱਚ ਬੋਲੀ ਜਾਂਦੀ ਆ। ਮੁਲਤਾਨੀ ਜਿਹੜੀ ਹੈਗੀ ਆ ਡੇਰਾ ਗਾਜ਼ੀ ਖਾਨ ਦੇ ਵਿੱਚ ਬੋਲੀ ਜਾਂਦੀ ਆ। ਫਿਰ ਸਾਡੇ ਕੋਲੇ ਹੈਗੀ ਆ ਝੰਗ ਦੇ ਵਿੱਚ ਬੋਲੀ ਜਾਂਦੀ ਆ, ਮੁਲਤਾਨ ਦੇ ਵਿੱਚ ਬੋਲੀ ਜਾਂਦੀ ਆ। ਲਓ ਜੀ, ਇਹਦਾ ਮਸਲਾ ਸਾਡੇ ਕੋਲ ਸੀ ਫਿਰ ਜ਼ਿਲ੍ਹਾ ਮੁਲਤਾਨ। ਸਾਰੇ ਪਾਕਿਸਤਾਨ ਦੇ ਵਿੱਚ ਮੁਲਤਾਨੀ ਨਹੀਂ ਬੋਲੀ ਜਾਂਦੀ ਕਿਉਂਕਿ ਹੋਰ ਭਾਸ਼ਾਵਾਂ ਵੀ ਬੋਲੀਆਂ ਜਾਂਦੀਆਂ ਨੇ। ਲਾਹੌਰ ਦੇ ਵਿੱਚ ਜਿਹੜੀ ਹੈਗੀ ਆ ਉਹ ਮਾਝੀ ਭਾਸ਼ਾ ਬੋਲੀ ਜਾਂਦੀ ਆ, ਸਿੰਧ ਦੇ ਵਿੱਚ ਕੋਈ ਹੋਰ ਭਾਸ਼ਾ ਬੋਲੀ ਜਾਂਦੀ। ਤਾਂ ਸਾਡਾ ਆਨਸਰ ਸੀ ਜਿਹੜਾ ਉਹ 3 ਨੰਬਰ ਸੀ, ਯਾਦ ਰੱਖਣਾ। ਲਓ ਜੀ, ਅਗਲਾ ਸਵਾਲ ਤੁਹਾਡੇ ਲਈ ਫੇਰ ਹਾਜ਼ਰ ਹੈ। ਊਠ ਤੋਂ ਲਾਹਿਆ ਡੈਸ਼ ਅਖਾਣ ਪੂਰਾ ਕਰੋ। ਊਠ ਤੋਂ ਲਾਇਆ ਡੈਸ਼ ਅਖਾਣ ਪੂਰਾ ਕਰੋ। ਭਾਰ ਹੌਲਾ ਨਹੀਂ ਹੁੰਦਾ, ਊਠ ਪੱਠੇ ਖਾਣ ਲੱਗ ਜਾਂਦਾ ਹੈ, ਊਠ ਤੁਰ ਨਹੀਂ ਸਕਦਾ, ਊਠ ਦਾ ਭਾਰ ਘਟ ਜਾਂਦਾ ਹੈ। 6 ਨੰਬਰ ਦਾ ਜਵਾਬ। ਊਠ ਤੋਂ ਛਾਨਣੀ ਲਾਹਿਆ ਅਖਾਣ ਨੂੰ ਪੂਰਾ ਕਰਨਾ ਬਈ। ਕਈ ਵਿਦਿਆਰਥੀਆਂ ਦਾ 1 ਨੰਬਰ ਆਨਸਰ ਆ ਰਿਹਾ, ਬਾਕੀ ਵਿਦਿਆਰਥੀ ਵੀ ਆਨਸਰ ਦਿਓ ਬਈ, ਬਾਕੀ ਵਿਦਿਆਰਥੀ ਵੀ ਆਨਸਰ ਦਿਓ। ਹਾਂਜੀ ਹਾਂਜੀ ਹਾਂਜੀ, ਆਓ ਆਓ। ਊਠ ਤੋਂ ਛਾਨਣੀ ਲਾਹਿਆ ਅਖਾਣ ਨੂੰ ਪੂਰਾ ਕਰਨਾ।
ਲਓ ਜੀ, ਆਪਾਂ ਇਸ ਨੂੰ ਹੱਲ ਕਰ ਲਿਆ। ਇਸ ਦਾ ਆਨਸਰ ਆਉਣਾ ਸੀਗਾ ਊਠ ਤੋਂ ਛਾਨਣੀ ਲਾਹਿਆ ਭਾਰ ਹੌਲਾ ਨਹੀਂ ਹੁੰਦਾ। ਜਿਹੜੇ ਵਿਦਿਆਰਥੀਆਂ ਨੇ 1 ਨੰਬਰ ਆਨਸਰ ਆਇਆ ਉਹ ਬਿਲਕੁਲ ਰਾਈਟ ਨੇ। ਅਗਲਾ ਸਵਾਲ ਤੁਹਾਡੇ ਲਈ ਫਿਰ ਹਾਜ਼ਰ ਹੈ। ਉਸਤਤ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਉਸਤਤ ਦਾ ਵਿਰੋਧੀ ਸ਼ਬਦ ਚੁਣਨਾ ਬਈ। ਨਿੰਦਿਆ, ਸਿਫਤ, ਵਡਿਆਈ, ਚੜਾਈ। ਨਿੰਦਿਆ, ਸਿਫਤ, ਵਡਿਆਈ, ਚੜਾਈ। 7 ਦਾ ਏ, 7 ਦਾ ਏ। ਕਈ ਵਿਦਿਆਰਥੀਆਂ ਦਾ ਏ ਆਨਸਰ ਆ ਰਿਹਾ ਬਈ, ਵੇਖ ਲਾਂਗੇ, ਕੋਈ ਗੱਲ ਨਹੀਂ ਕਿ 7 ਦਾ ਏ ਬਣਦਾ। ਬਾਕੀ ਵਿਦਿਆਰਥੀ ਵੀ ਆਨਸਰ ਦਿਓ ਬਈ, ਬਾਕੀ ਵਿਦਿਆਰਥੀ ਵੀ ਆਨਸਰ ਦਿਓ। 7 ਦਾ ਏ, ਆਸ਼ਾ ਸਹੋਤਾ ਜੀ 1 ਨੰਬਰ, ਰਾਜੂ ਅਟਵਾਲ ਜੀ 1, ਅਰਸ਼ਦੀਪ ਜੀ 1, ਪੱਟੀ ਜੀ 1 ਨੰਬਰ। ਲਓ ਜੀ, ਇਸ ਦਾ ਜਿਹੜਾ ਆਨਸਰ ਆਉਣਾ ਉਹ ਆਉਣਾ ਉਸਤਤ ਦਾ ਨਿੰਦਿਆ। ਉਸ ਦਾ ਆਉਣਾ ਨਿੰਦਿਆ। ਇਸ ਦਾ ਵਿਰੋਧੀ ਜਿਹੜਾ ਹੈ ਨਿੰਦਿਆ। ਸਿਫਤ ਕਰਨੀ ਕਿਸੇ ਦੀ ਉਸਤਤ ਕਰਨੀ ਹੀ ਹੁੰਦੀ ਆ। ਵਡਿਆਈ ਵੀ ਜਿਹੜੀ ਹੈ ਸਮਾਨਾਰਥਕ ਆ, ਚੜ੍ਹਾਈ ਜਿਹੜੀ ਹੈ ਉਹ ਅਲੱਗ ਸ਼ਬਦ ਆ। ਲਓ ਜੀ, ਅਗਲਾ ਸਵਾਲ ਤੁਹਾਡੇ ਲਈ ਫਿਰ ਹਾਜ਼ਰ ਆ। ਬੱਚਾ ਦੁੱਧ ਪੀ ਕੇ ਸੌਂ ਗਿਆ ਕਿਹੜਾ ਵਾਕ ਹੈ? ਮਿਸ਼ਰਤ ਵਾਕ, ਸੰਯੁਕਤ ਵਾਕ, ਸਧਾਰਨ ਵਾਕ ਜਾਂ ਸਵਾਲੀਆ ਵਾਕ? ਬੱਚਾ ਦੁੱਧ ਪੀ ਕੇ ਸੌਂ ਗਿਆ ਕਿਹੜਾ ਵਾਕ ਆ ਬਈ? ਮਿਸ਼ਰਤ ਵਾਕ ਆ, ਸੰਯੁਕਤ ਵਾਕ ਆ ਜਾਂ ਸਧਾਰਨ ਵਾਕ ਆ ਜਾਂ ਸਵਾਲੀਆ ਵਾਕ ਆ? ਹਾਂਜੀ, ਅਰਸ਼ਦੀਪ ਜੀ, ਆਸ਼ਾ ਸਹੋਤਾ ਜੀ, ਰਾਜੂ ਕੌਰ ਜੀ, ਪ੍ਰੀਤ ਪੱਟੀ ਜੀ, ਕਿਹੜਾ ਵਾਕ ਆ ਬਈ ਇਹ? ਸਧਾਰਨ ਵਾਕ ਆ, ਮਿਸ਼ਰਤ ਵਾਕ ਆ ਜਾਂ ਸੰਯੁਕਤ ਵਾਕ ਆ ਜਾਂ ਫਿਰ ਸਵਾਲੀਆ ਵਾਕ ਆ? ਹਾਂਜੀ ਰਾਜੇ, ਹਾਂਜੀ ਰਾਜੇ, ਆਨਸਰ ਦਿਓ ਬਈ। ਲਓ ਜੀ, ਹੁਣ ਜਿਸ ਵਾਕ ਦੇ ਵਿੱਚ ਸਿਰਫ ਇੱਕ ਕਿਰਿਆ ਹੁੰਦੀ ਆ, ਜਿਸ ਵਾਕ ਦੇ ਵਿੱਚ ਸਿਰਫ ਇੱਕ ਕਿਰਿਆ ਹੁੰਦੀ ਆ, ਉਸ ਨੂੰ ਅਸੀਂ ਕਹਿੰਦੇ ਆ ਸਧਾਰਨ ਵਾਕ। ਹੁਣ ਤੁਸੀਂ ਕਹੋਗੇ ਇਸ ਦੇ ਵਿੱਚ ਦੋ ਕਿਰਿਆਵਾਂ ਨੇ, ਇੱਕ ਹੈ ਪੀਣਾ, ਇੱਕ ਹੈ ਸੌਣਾ, ਠੀਕ ਹੈ ਜੀ। ਪਰ ਇਸ ਵਾਕ ਦੇ ਵਿੱਚ ਸਿਰਫ ਇੱਕ ਕਿਰਿਆ ਜਿਹੜੀ ਹੈ, ਇਹ ਜਿਹੜਾ ਹੈ ਸਾਡੇ ਕੋਲੇ ਕਾਰਦੰਤਕ ਆ, ਜੋ ਕਿਰਿਆ ਵਰਗਾ ਲੱਗਦਾ, ਕਾਰਦੰਤਕ, ਦੰਤਕ।
ਜੋ ਕਿਰਿਆ ਵਰਗਾ ਲੱਗਦਾ ਪਰ ਕਿਰਿਆ ਨਹੀਂ ਹੁੰਦਾ, ਤਾਂ ਇਸ ਵਾਕ ਨੂੰ ਅਸੀਂ ਕਹਾਂਗੇ ਇਸ ਦੇ ਵਿੱਚ ਸਿਰਫ ਇੱਕ ਕਿਰਿਆ ਹੈਗੀ ਆ। ਇਹ ਸਾਡੇ ਕੋਲੇ ਆ ਗਿਆ ਸਧਾਰਨ ਵਾਕ। ਸੰਯੁਕਤ ਵਾਕ ਦੇ ਵਿੱਚ ਦੋ ਜਾਂ ਦੋ ਤੋਂ ਵੱਧ ਕਿਰਿਆਵਾਂ ਹੋ ਸਕਦੀਆਂ ਨੇ। ਮਿਸ਼ਰਤ ਵਾਕ ਦੇ ਵਿੱਚ ਵੀ ਦੋ ਜਾਂ ਦੋ ਤੋਂ ਵੱਧ ਕਿਰਿਆਵਾਂ ਹੋ ਸਕਦੀਆਂ ਨੇ। ਲਓ ਜੀ, ਸੰਯੁਕਤ ਦੇ ਵਿੱਚ ਅਧੀਨ ਯੋਜਕ ਲੱਗਦੇ ਨੇ, ਮਿਸ਼ਰਤ ਦੇ ਵਿੱਚ ਅਧੀਨ ਯੋਜਕ ਲੱਗਦੇ ਨੇ, ਸੰਯੁਕਤ ਦੇ ਵਿੱਚ ਜਿਹੜੇ ਹੈ ਉਹ ਸਮਾਨ ਯੋਜਕ ਲੱਗਦੇ ਨੇ, ਯਾਦ ਰੱਖ ਲਿਓ। ਇਸ ਦੇ ਵਿੱਚ ਅਧੀਨ ਯੋਜਕ ਵਰਤੇ ਜਾਂਦੇ ਨੇ। ਅਗਲਾ ਸਵਾਲ ਤੁਹਾਡੇ ਲਈ ਫਿਰ ਹਾਜ਼ਰ ਹੈ। ਇਸ ਦਾ ਆਨਸਰ ਆਉਣਾ ਸੀ 3 ਨੰਬਰ। ਅਗਲਾ ਸਵਾਲ, ਵਾਕ ਬਣਤਰ ਵਿੱਚ ਕਿੰਨੀਆਂ ਵਿਆਕਰਨਕ ਇਕਾਈਆਂ ਹੁੰਦੀਆਂ ਹਨ? ਵਿਆਕਰਨਕ ਵਿੱਚ ਕਿੰਨੀਆਂ ਇਕਾਈਆਂ ਹੁੰਦੀਆਂ ਹਨ? ਸਤਿ ਸ੍ਰੀ ਅਕਾਲ ਜੀ ਰਾਜੇ। ਵਿਆਕਰਨਕ ਵਿੱਚ ਕਿੰਨੀਆਂ ਇਕਾਈਆਂ ਹੁੰਦੀਆਂ ਹਨ? ਵਾਕ ਬਣਤਰ ਵਿੱਚ ਕਿੰਨੀਆਂ ਵਿਆਕਰਨਕ ਇਕਾਈਆਂ ਹੁੰਦੀਆਂ ਹਨ? 6, 2, 3, 4। ਉਹਨਾਂ ਨੇ ਵਿਆਕਰਨਕ ਇਕਾਈਆਂ ਪੁੱਛਿਆ ਬਈ, ਯਾਦ ਰੱਖ ਲਿਓ ਵਿਆਕਰਨਕ ਇਕਾਈਆਂ। ਵਾਕ ਦੇ ਵਿੱਚ ਕਿੰਨੀਆਂ ਵਿਆਕਰਨਕ ਇਕਾਈਆਂ ਹੁੰਦੀਆਂ ਨੇ? ਇੱਕ ਹੁੰਦੀਆਂ ਨੇ ਸ਼੍ਰੇਣੀਆਂ, ਇੱਕ ਹੁੰਦੀਆਂ ਨੇ ਇਕਾਈਆਂ। ਸਵਾਲ ਦਾ ਜਵਾਬ ਇੱਕ ਵਾਰੀ ਸਵਾਲ ਨੂੰ ਧਿਆਨ ਨਾਲ ਪੜ੍ਹ ਲਿਓ ਬਈ। ਵਾਕ ਦੇ ਵਿੱਚ ਕਿੰਨੀਆਂ ਵਿਆਕਰਨਕ ਇਕਾਈਆਂ ਹੁੰਦੀਆਂ ਨੇ? ਜੇ ਮੈਂ ਤੁਹਾਨੂੰ ਕਹਾਂ ਵਾਕ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ, ਫਿਰ ਉਸ ਦੇ ਆਧਾਰ ਤੇ ਕਿੰਨੀਆਂ ਇਕਾਈਆਂ ਬਣਦੀਆਂ ਨੇ ਉਹ ਦੇਖ ਕੇ ਆਨਸਰ ਦਿਓ। ਵਾਕ ਦੀ ਛੋਟੀ ਤੋਂ ਛੋਟੀ ਵਿਆਕਰਨਕ ਇਕਾਈ ਜਿਹੜੀ ਹੈ ਉਹ ਧੁਨੀ ਹੁੰਦੀ ਹੈ। ਧੁਨੀਆਂ ਨੂੰ ਮਿਲਾ ਕੇ ਕੀ ਬਣਦਾ? ਭਾਵੰਸ਼ ਬਣਦਾ। ਭਾਵੰਸ਼ ਨੂੰ ਮਿਲਾ ਕੇ ਕੀ ਬਣਦਾ? ਸ਼ਬਦ ਬਣਦਾ। ਸ਼ਬਦ ਨੂੰ ਮਿਲਾ ਕੇ ਕੀ ਬਣਦਾ? ਵਾਕੰਸ਼। ਵਾਕੰਸ਼ ਨੂੰ ਮਿਲਾ ਕੇ ਕੀ ਬਣਦਾ? ਉਪਵਾਕ। ਫਿਰ ਕੀ ਆਉਂਦਾ ਸਾਡੇ ਕੋਲੇ? ਵਾਕ। ਤਾਂ ਕਿੰਨੀਆਂ ਇਕਾਈਆਂ ਹੋ ਗਈਆਂ ਬਈ? ਸਾਡੇ ਕੋਲੇ ਇਕਾਈਆਂ ਦੀ ਗਿਣਤੀ ਹੋ ਗਈ 1, 2, 3, 4, 5, 6। ਇਹਦਾ ਆਨਸਰ ਆਉਣਾ ਸੀ 1 ਨੰਬਰ। ਤਾਂ ਯਾਦ ਰੱਖ ਲਓ, ਵਾਕ ਦੇ ਵਿੱਚ ਵਿਆਕਰਨਕ ਇਕਾਈਆਂ ਜਿਹੜੀਆਂ ਹੈ 6 ਹੁੰਦੀਆਂ ਨੇ, ਇੰਪੋਰਟੈਂਟ ਆ। ਲਓ ਜੀ, ਅਗਲਾ ਸਵਾਲ ਤੁਹਾਡੇ ਲਈ ਫਿਰ ਹੈ, ਹੇਠ ਲਿਖੇ ਸ਼ਬਦਾਂ ਵਿੱਚੋਂ ਸ਼ੁੱਧ ਸ਼ਬਦ ਚੁਣਨਾ। 6 ਹੀ ਮੰਨੀਆਂ ਜਾਂਦੀਆਂ ਰਾਜੇ, 6 ਮੰਨੀਆਂ ਜਾਂਦੀਆਂ ਨੇ। ਭਾਵੰਸ਼ ਨੂੰ ਅਸੀਂ ਮਾਈਨਸ ਨਹੀਂ ਕਰ ਸਕਦੇ। ਬਿਲਕੁਲ ਜੀ। ਹੇਠ ਲਿਖੇ ਸ਼ਬਦਾਂ ਵਿੱਚੋਂ ਸ਼ੁੱਧ ਸ਼ਬਦ ਚੁਣਨਾ ਬਈ। ਵਧੀਆ, ਜਿਹੜਾ, ਤੀਵੀਂ ਜਾਂ ਵਿਆਹ।
10 ਦਾ 10 ਦਾ 10 ਦਾ 3। ਕਈ ਵਿਦਿਆਰਥੀਆਂ ਦਾ 3 ਆਨਸਰ ਆ ਰਿਹਾ ਬਈ। ਅਰਪਨਦੀਪ ਜੀ 3, ਅਰਸ਼ਦੀਪ ਕੌਰ ਜੀ 3, ਸਤਨਾਮ ਜੀ ਸ਼ੇਰਗਿੱਲ 3, ਪ੍ਰੀਤ ਪੱਟੀ ਜੀ 3। ਲਓ ਜੀ, ਜਿਹੜੇ ਵਿਦਿਆਰਥੀਆਂ ਦਾ 3 ਨੰਬਰ ਆਨਸਰ ਆਇਆ ਉਹ ਬਿਲਕੁਲ ਰਾਈਟ ਨੇਗੇ। ਇਹਦੇ ਵਿੱਚੋਂ ਤੀਵੀਂ ਜਿਹੜਾ ਸ਼ਬਦ ਹੈ ਉਹ ਸਹੀ ਆ, ਕਿਉਂਕਿ ਜਿਹੜਾ ਸ਼ਬਦ ਜਿਹੜਾ ਹੈ ਅਸੀਂ ਇਦਾਂ ਲਿਖਦੇ ਹਾਂ, ਵਧੀਆ ਜਿਹੜਾ ਹੈ ਐਵੇਂ ਲਿਖਦੇ ਹਾਂ, ਵਿਆਹ ਜਿਹੜਾ ਹੈ ਉਹ ਐਵੇਂ ਲਿਖਦੇ ਹਾਂ। ਠੀਕ ਹੈ ਜੀ, ਤਾਂ ਆਨਸਰ ਜਿਹੜਾ ਹੈ ਸਾਡੇ ਕੋਲ 3 ਨੰਬਰ ਆ। ਲਓ ਜੀ, ਅਗਲਾ ਸਵਾਲ ਤੁਹਾਡੇ ਲਈ ਹੈ, ਕਿਸ ਲੇਖਕ ਨੂੰ ਗਿਆਨਪੀਠ ਅਵਾਰਡ ਨਾਲ ਸਨਮਾਨਿਆ ਗਿਆ ਹੈ? ਕਿਸ ਲੇਖਕ ਨੂੰ ਗਿਆਨਪੀਠ ਅਵਾਰਡ ਨਾਲ ਸਨਮਾਨਿਆ ਗਿਆ ਹੈ? ਬਿਲਕੁਲ ਨਹੀਂ ਰਾਜੇ, ਵਿਆਹ ਦੇ ਵਿੱਚ ਅਰਧ ਸਵਰ ਨਹੀਂ ਲੱਗਿਆ ਹੋਇਆ, ਉਸ ਦੇ ਵਿੱਚ ਸਵਰ ਲੱਗਿਆ ਹੋਇਆ, ਅਰਧ ਸਵਰ ਨਹੀਂ ਲੱਗਿਆ ਹੋਇਆ। ਵਿਵਾਹ, ਜਿਹੜੇ ਤੁਸੀਂ ਅਰਧ ਸਵਰ ਦੀ ਗੱਲ ਕਰਦੇ ਹੋ ਉਹ ਅਰਧ ਸਵਰ ਹਿੰਦੀ ਦੇ ਵਿੱਚ ਕਿਹਾ ਜਾਂਦਾ ਵਿਵਾਹ, ਪਰ ਸਾਡੇ ਨਹੀਂ ਕਹਿੰਦਾ, ਅਸੀਂ ਪੰਜਾਬੀ ਦੇ ਵਿੱਚ ਵਿਆਹ ਹੀ ਕਹਿੰਦੇ ਹਾਂ। ਕਿਸ ਲੇਖਕ ਨੂੰ ਗਿਆਨਪੀਠ ਅਵਾਰਡ ਨਾਲ ਸਨਮਾਨਿਆ ਗਿਆ ਹੈ? ਡਾਕਟਰ ਹਰਭਜਨ ਸਿੰਘ ਨੂੰ, ਗੁਰਦਿਆਲ ਸਿੰਘ ਨੂੰ, ਭਾਈ ਵੀਰ ਸਿੰਘ ਨੂੰ, ਸੁਰਜੀਤ ਪਾਤਰ ਨੂੰ। ਆਸ਼ਾ ਸਹੋਤਾ ਜੀ 2 ਨੰਬਰ, ਅਰਪਨਦੀਪ ਜੀ 11 20। ਗੁਰਦਿਆਲ ਸਿੰਘ ਨੂੰ 1999 ਦੇ ਵਿੱਚ ਮਿਲਿਆ। ਬਿਲਕੁਲ ਜੀ, ਪਰਸਾ ਦੇ ਉੱਤੇ ਨਹੀਂ ਮਿਲਿਆ, ਯਾਦ ਰੱਖ ਲਓ, ਇਸ ਨੂੰ ਪਰਸਾ ਦੇ ਉੱਤੇ ਨਹੀਂ ਮਿਲਿਆ। ਲਓ ਜੀ, ਇਸ ਨੂੰ ਇਹਨਾਂ ਤਿੰਨਾਂ ਸਾਡੇ ਕੋਲ ਦੋ ਬੰਦੇ ਹੋਏ ਨੇ, ਸਰਸਵਤੀ ਅਵਾਰਡ ਨਾਲ ਸਨਮਾਨਿਆ ਗਿਆ। ਠੀਕ ਹੈ ਜੀ, ਇਸ ਨੂੰ ਵੀ ਸਰਸਵਤੀ ਅਵਾਰਡ ਮਿਲਿਆ। ਇਸ ਨੂੰ ਜਿਹੜਾ ਹੈ ਸਾਹਿਤ ਅਕਾਦਮੀ ਅਵਾਰਡ ਮਿਲਿਆ। ਇਸ ਨੂੰ ਜਿਹੜਾ ਮਿਲਿਆ ਗੁਰਦਿਆਲ ਸਿੰਘ ਨੂੰ ਸਮੁੱਚੀ ਰਚਨਾ ਦੇ ਉੱਤੇ ਮੰਨਿਆ ਜਾਂਦਾ ਬਾਈ। ਠੀਕ ਹੈ ਜੀ, ਸਮੁੱਚੀ ਰਚਨਾ, ਜੇ ਸਮੁੱਚੀ ਰਚਨਾ ਪੇਪਰ ਦੇ ਵਿੱਚ ਨਾ ਹੋਵੇ ਤਾਂ ਉਸ ਦੀ ਜਿਹੜੀ ਆਪਸ਼ਨ ਮੰਨੀ ਜਾਂਦੀ ਆ ਉਹ ਮੰਨੀ ਜਾਂਦੀ ਆ ਮੜੀ ਦਾ ਦੀਵਾ। ਤਾਂ ਯਾਦ ਰੱਖ ਲਿਓ, ਮੜੀ ਦਾ ਦੀਵਾ। ਠੀਕ ਹੈ ਜੀ, ਮੜੀ ਦਾ ਦੀਵਾ ਇਹਨਾਂ ਦਾ ਬਹੁਤ ਫੇਮਸ ਨਾਵਲ ਹੋਇਆ। ਕਈ ਵਾਰੀ ਪੇਪਰ ਦੇ ਵਿੱਚ ਮੜੀ ਦਾ ਦੀਵਾ ਪਾਇਆ ਹੁੰਦਾ, ਸਮੁੱਚੀ ਰਚਨਾ ਜਿਹੜੀ ਹੈ ਉਹ ਨਹੀਂ ਪਾਈ ਹੁੰਦੀ, ਕਿਉਂਕਿ 1982 ਤੋਂ ਬਾਅਦ ਕਿਸੇ ਇੱਕ ਰਚਨਾ ਦੇ ਉੱਤੇ ਨਹੀਂ ਮਿਲਦਾ, ਉਹ ਸਮੁੱਚੀਆਂ ਰਚਨਾਵਾਂ ਦੇ ਨੂੰ ਆਧਾਰ ਬਣਾ ਕੇ ਜਿਹੜਾ ਹੈ ਉਹ ਅਵਾਰਡ ਮਿਲਦਾ। ਲਓ ਜੀ, ਅਗਲਾ ਸਵਾਲ ਤੁਹਾਡੇ ਲਈ ਹੈ ਫਿਰ, ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਵਿਸ਼ੇਸ਼ਣ ਜਿਹੜੇ ਹੈਗੇ ਆ ਉਹ ਕਿੰਨੀ ਪ੍ਰਕਾਰ ਦੇ ਹੁੰਦੇ ਨੇ? 5 ਪ੍ਰਕਾਰ ਦੇ, 6 ਪ੍ਰਕਾਰ ਦੇ, 7 ਪ੍ਰਕਾਰ ਦੇ ਜਾਂ 8 ਪ੍ਰਕਾਰ ਦੇ?
ਰਾਜੇ, ਮੜੀ ਦਾ ਦੀਵਾ ਤੇ ਨਹੀਂ ਮਿਲਿਆ ਹੋਇਆ, ਪਰ ਉਹਨਾਂ ਨੇ ਆਪਸ਼ਨ ਮੜੀ ਦਾ ਦੀਵਾ ਪਾਉਣੀ ਹੁੰਦੀ ਆ। ਪੇਪਰਾਂ ਦੇ ਵਿੱਚ ਜਦੋਂ ਤੁਸੀਂ ਪੁਰਾਣੇ ਪੇਪਰਾਂ ਦੇ ਵਿੱਚ ਦੇਖੋਗੇ, ਉੱਥੇ ਤੁਹਾਨੂੰ ਮੜੀ ਦਾ ਦੀਵਾ ਹੀ ਲਿਖਿਆ ਆਊਗਾ, ਠੀਕ ਹੈ ਜੀ। ਪਰ ਉਹਨਾਂ ਨੂੰ ਮੜੀ ਦਾ ਦੀਵਾ ਦੇ ਉੱਤੇ ਨਹੀਂ ਮਿਲਿਆ, ਸਮੁੱਚੀ ਰਚਨਾ ਦੇ ਉੱਤੇ ਮਿਲਿਆ। 1982 ਤੋਂ ਬਾਅਦ ਕਿਸੇ ਵੀ ਇੱਕ ਰਚਨਾ ਦੇ ਉੱਤੇ ਜਿਹੜਾ ਅਵਾਰਡ ਇਹ ਨਹੀਂ ਮਿਲਦਾ, ਠੀਕ ਹੈ ਜੀ। ਸਤਨਾਮ ਜੀ, ਵਿਸ਼ੇਸ਼ਣ ਪੰਜ ਪ੍ਰਕਾਰ ਦੇ ਹੁੰਦੇ ਆ। ਅਰਸ਼ਦੀਪ ਕੌਰ ਏ, ਆਸ਼ਾ ਸਹੋਤਾ ਜੀ 1, ਰਾਜੂ ਕੌਰ ਅਟਵਾਲ ਜੀ 1, ਪਰੂ ਕੌਰ ਜੀ 1। 12 ਦਾ 1। ਲਓ ਜੀ, ਇਸ ਦਾ ਆਨਸਰ ਜਿਹੜਾ ਹੈ ਉਹ 1 ਆਉਣਾ। ਵਿਸ਼ੇਸ਼ਣ ਜਿਹੜੇ ਹੈਗਾ ਸਾਡੇ ਕੋਲੇ ਪੰਜ ਪ੍ਰਕਾਰ ਦੇ ਹੁੰਦੇ ਆ। ਲਓ ਜੀ, ਅਗਲਾ ਸਵਾਲ ਤੁਹਾਡੇ ਲਈ। ਹੇਠ ਲਿਖੇ ਸਵਰਾਂ ਵਿੱਚੋਂ ਹਰਸਵ ਸਵਰ ਪਹਿਚਾਨਣੇ ਆ ਬਈ। ਹੇਠ ਲਿਖੇ ਸਵਰਾਂ ਵਿੱਚੋਂ ਹਰਸਵ ਸਵਰ ਜਿਹੜੇ ਹੈ ਉਹ ਪਹਿਚਾਨਣੇ ਨੇ। ਈ, ਊ, ਔ ਤੇ ਐ। 13 ਨੰਬਰ ਸਵਾਲ ਦਾ ਆਨਸਰ ਦਿਓ ਬਈ ਰਾਜੀ। ਜਿਹੜੀ ਆਪਾਂ ਗੱਲ ਕਰ ਰਹੇ ਸੀ ਗਿਆਨਪੀਠ ਬਾਰੇ, ਉਸ ਦੀ ਜਦੋਂ ਤੁਸੀਂ ਗੁਰਦਿਆਲ ਸਿੰਘ ਦੀ ਸਿਰਜਣ ਪ੍ਰਕਿਰਿਆ, ਇੱਕ ਉਹਨਾਂ ਦਾ ਲੇਖ ਆ, ਜਦੋਂ ਉਸ ਨੂੰ ਪੜ੍ਹਦੇ ਹੋ ਤਾਂ ਉਸ ਦੇ ਵਿੱਚੋਂ ਤੁਹਾਨੂੰ ਕਲੀਅਰ ਹੋ ਜਾਊਗਾ ਕਿ ਸਮੁੱਚੀ ਰਚਨਾ ਦੇ ਵਿੱਚ ਉਹ ਇਹ ਗੱਲ ਕਰਦਾ। ਲਓ ਜੀ, 13 ਦਾ 2। ਹਾਂਜੀ ਰਾਜੇ, ਰਾਜੂ ਕੌਰ ਅਟਵਾਲ 13 ਦਾ 2, ਅਰਪਨਦੀਪ 2, ਸਤਨਾਮ 2, ਪ੍ਰੀਤ ਪੱਟੀ 2। ਲਓ ਜੀ, ਇਸ ਦਾ ਆਨਸਰ ਜਿਹੜਾ ਹੈ ਉਹ ਇਹ ਆ। ਸਾਡੇ ਕੋਲ ਹਰਸਵ ਸਵਰ ਤਿੰਨ ਨੇ, ਆੜਾ ਮੁਕਤਾ, ਈੜੀ ਨੂੰ ਸਿਹਾਰੀ ਤੇ ਊੜੇ ਨੂੰ ਔਂਕੜ। ਤਾਂ ਇਹ ਤਿੰਨ ਯਾਦ ਕਰ ਲਓ ਬਈ, ਬਾਕੀਆਂ ਨੂੰ ਯਾਦ ਰੱਖਣ ਦੀ ਲੋੜ ਨਹੀਂ। ਜੇ ਇਹ ਹਰਸਵ ਸਵਰ ਯਾਦ ਰਹਿ ਗਏ, ਇਹਦਾ ਮਤਲਬ ਬਾਕੀ ਚੀਜ਼ਾਂ ਤੁਹਾਨੂੰ ਕਲੀਅਰ ਹੋ ਗਈਆਂ। ਇਹੀ ਇਹਦੀ ਟ੍ਰਿਕ ਆ 135 ਨਾਲ। ਅਗਲੀ ਗੱਲ ਹੈਗੀ ਆ, ਸਰਪੇਸ ਕਿਸ ਅੰਗ ਦਾ ਗਹਿਣਾ ਹੈ? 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 ਹਾਂਜੀ ਸਤਨਾਮ ਜੀ, ਸਿਰ ਦਾ ਗਹਿਣਾ। ਪ੍ਰੀਤ ਭੱਟੀ ਜੀ, ਸਿਰ ਦਾ ਗਹਿਣਾ। ਆਸ਼ਾ ਸੋਤਾ 1 ਨੰਬਰ। 14 ਦਾ 1 ਸਤਨਾਮ ਸ਼ੇਰਗਿੱਲ, ਅਰਸ਼ਦੀਪ ਕੌਰ 1। ਲਓ ਜੀ, ਜਿਹੜੇ ਵਿਦਿਆਰਥੀਆਂ ਨੇ 1 ਨੰਬਰ ਆਨਸਰ ਲਾਇਆ ਬਿਲਕੁਲ ਰਾਈਟ ਨੇਗੇ। ਇਸ ਨੂੰ ਸਿਰ ਦਾ ਗਹਿਣਾ ਕਿਹਾ ਜਾਂਦਾ ਕਿਉਂਕਿ ਇਹ ਪੱਗ ਦੇ ਉੱਪਰ ਜਿਹੜਾ ਹੈ ਲਾਇਆ ਜਾਂਦਾ, ਪੱਗ ਦੇ ਉੱਪਰ ਲਾਇਆ ਜਾਂਦਾ, ਇਸ ਨੂੰ ਸਰਪੇਸ਼ ਕਿਹਾ ਜਾਂਦਾ। ਜਦੋਂ ਤੁਸੀਂ ਸਤਿੰਦਰ ਸਰਤਾਜ ਨੂੰ ਦੇਖੋਗੇ, ਜਿਹੜਾ ਸਤਿੰਦਰ ਸਰਤਾਜ ਗਹਿਣਾ ਲਾਉਂਦਾਗਾ, ਉਸ ਨੂੰ ਸਰਪੇਸ਼ ਕਿਹਾ ਜਾਂਦਾ। ਅਗਲਾ ਸਵਾਲ ਤੁਹਾਡੇ ਲਈ ਫੇਰ ਹਾਜ਼ਰ ਹੈ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ। ਮੰਗਲਾਚਰਨ ਹੈ, ਮਹਾਤਮ ਹੈ, ਵਸਤੂ ਨਿਰਦੇਸ਼ ਹੈ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ?
ਜੈ ਮਾਲਕ ਸੇਵਾਦਾਰ ਜੀ, ਦਰਬਾਰ ਪੁਲਿਸ ਲਾਈਨ ਗੱਦੀ। ਇਹ ਕੀ ਮਸਲਾ ਬਈ? ਅੱਛਾ ਠੀਕ ਆ, ਚਲੋ ਨਾਮ ਹੋਊਗਾ ਕਿਸੇ ਦਾ। ਇਹ ਆਪਸ਼ਨ ਲਾਈ ਸੀ, ਇਸ ਬਾਰੇ ਨਹੀਂ ਪਤਾ ਸੀ। ਦੇਖੋ, ਓਕੇ ਓਕੇ ਓਕੇ, ਠੀਕ ਆ, ਠੀਕ ਆ ਰਾਜੇ, ਠੀਕ ਆ। ਸਕਿਪ, ਇਸ ਬਾਰੇ ਨਹੀਂ ਪਤਾ। ਲਓ ਜੀ, ਦੇਖੋ, ਚੰਡੀ ਦੀ ਵਾਰ ਜਦੋਂ ਤੁਸੀਂ ਪੜ੍ਹੋਗੇ, ਚੰਡੀ ਦੀ ਵਾਰ ਦੇ ਵਿੱਚ ਸ਼ੁਰੂ ਦੇ ਵਿੱਚ ਤੁਹਾਨੂੰ ਮੰਗਲਾਚਰਨ ਮਿਲੂਗਾ, ਪ੍ਰਥਮ ਭਗਵਤੀ ਸਿਮਰ ਕੈ ਨਾਨਕ ਲਈ ਧਿਆਏ। ਤਾਂ ਜਦੋਂ ਤੁਸੀਂ ਚੰਡੀ ਦੀ ਵਾਰ ਦੀਆਂ ਅਖੀਰਲੀਆਂ ਲਾਈਨਾਂ ਪੜ੍ਹੋਗੇ ਤਾਂ ਉਹ ਜਿਹੜਾ ਹੈ ਮਹਾਤਮ ਉਸ ਦੇ ਵਿੱਚ ਮਿਲਦਾ ਗਾ। ਠੀਕ ਹੈ ਜੀ, ਸਾਡੇ ਕੋਲ ਦੋ ਇੰਪੋਰਟੈਂਟ ਵਾਰਾਂ ਨੇ। ਚੰਡੀ ਦੀ ਵਾਰ ਦੇ ਵਿੱਚ ਜਿਹੜਾ ਅਖੀਰ ਦੇ ਉੱਤੇ ਉਹ ਮਹਾਤਮਾ ਇਹ ਹੈ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਤਾਂ ਇੱਕ ਸਾਡੇ ਕੋਲ ਵਾਰ ਹੈਗੀ ਆ ਨਾਦਰ ਸ਼ਾਹ ਦੀ ਵਾਰ। ਨਾਦਰ ਸ਼ਾਹ ਦੀ ਵਾਰ ਜਿਹੜੀ ਹੈ ਉਸ ਦੇ ਵਿੱਚ ਮਹਾਤਮ ਨਹੀਂ ਹੈ। ਇਸ ਦੇ ਵਿੱਚ ਜਿਹੜਾ ਅਖੀਰ ਦੇ ਵਿੱਚ ਮਹਾਤਮ ਆ, ਉਹ ਤੁਹਾਨੂੰ ਦੱਸ ਦਿੰਦਾ। ਲਓ ਜੀ, ਅੱਜ ਦੀ ਸਾਡੀ ਕਲਾਸ ਖਤਮ ਹੁੰਦੀ ਆ। ਜਿਹੜੇ ਵਿਦਿਆਰਥੀਆਂ ਨੇ ਕਲਾਸ ਲਾਈ ਆ, ਸਾਰਿਆਂ ਦਾ ਧੰਨਵਾਦ। ਜਿਹੜੇ ਵਿਦਿਆਰਥੀ ਹੋਰ ਕਲਾਸ ਲਾ ਰਹੇ ਨੇ, ਜੇ ਸਾਡੇ ਨਾਲ ਜੁੜਨਾ ਚਾਹੁੰਦੇ ਨੇ ਤਾਂ ਨੀਚੇ ਦਿੱਤੇ ਨੰਬਰਾਂ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ, ਸਾਡੇ ਨਾਲ ਜੁੜ ਸਕਦੇ ਹੋ। ਤੁਸੀਂ VARDHMAN CAREER PLACE institute ਦੇ ਵਿੱਚ ਵਿਜ਼ਿਟ ਵੀ ਜਿਹੜਾ ਹੈ ਉਹ ਕਰ ਸਕਦੇ ਹੋ। ਲਓ ਜੀ, ਸਾਰੇ ਵਿਦਿਆਰਥੀਆਂ ਦਾ ਧੰਨਵਾਦ ਜਿਨ੍ਹਾਂ ਨੇ ਕਲਾਸ ਲਾਈ। Thank you ਰਾਜੇ ਸਾਰਿਆਂ ਦਾ।